ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦ ਸਚ ਜੁਗਾਦ ਸਚ ਹੈ ਭੀ ਸਚ ਨਾਨਕ ਹੋਸੀ ਭੀ ਸਚ। ਆਦ ਸਚ ਜੁਗਾਦ ਸਚ ਹੈ ਭੀ ਸਚ ਨਾਨਕ ਹੋਸੀ ਭੀ ਸਚ। ਨਾ ਹਉ ਜਤੀ ਸਤੀ ਨਹੀਂ ਪੜਿਆ ਮੂਰਖ ਮੁਗਧਾ ਜਨਮ ਭਇਆ। ਪ੍ਰਣਵਤ ਨਾਨਕ ਤਿਨ ਕੀ ਸਰਨਾ ਜਿਨ ਤੂੰ ਨਾਹੀ ਵਿਸਰਿਆ। ਜਪ ਤਪ ਸੰਜਮ ਧਰਮ ਨਾ ਕਮਾਇਆ ਸੇਵਾ ਸਾਧਨਾ ਜਾਣਿਆ ਹਰ ਰਾਇਆ। ਕਹੋ ਨਾਨਕ ਹਮ ਨੀਚ ਕਰਮਾ ਸ਼ਰਨ ਪਰੇ ਕੀ ਰਾਖੋ ਸ਼ਰਮਾ। ਕਹੋ ਨਾਨਕ ਹਮ ਨੀਚ ਕਰਮਾ ਸ਼ਰਨ ਪਰੇ ਕੀ ਰਾਖੋ ਸ਼ਰਮਾ। ਪਰਮ ਸਤਿਕਾਰਯੋਗ ਸ਼ਬਦ ਗੁਰੂ ਜੁਗੋ ਜੁਗ ਅਟਲ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦੀ ਪਵਿੱਤਰ ਗੋਦ ਜੁਰ ਬੈਠੀ ਸਾਧ ਸੰਗਤ ਜੀਓ, ਵੱਡਿਆਂ ਭਾਗਾਂ ਵਾਲੇ ਹੋ ਜੋ ਕਿ ਦਾਸ ਤੋਂ ਪਹਿਲਾਂ ਸੰਗਤ ਦੇ ਰੂਪ ਦੇ ਵਿੱਚ ਸਾਰੀ ਸੰਗਤ ਨੇ ਸਤਿਗੁਰ ਦੀ ਪਵਿੱਤਰ ਗੁਰਬਾਣੀ ਸੁਖਮਣੀ ਸੁਖ ਅੰਮ੍ਰਿਤ ਪ੍ਰਭ ਨਾਮ ਭਗਤ ਜਨਾਂ ਕੇ ਮਨ ਬਿਸਰਾਮ ਗੁਰਬਾਣੀ ਦੇ ਜਾਪ ਸੰਗਤ ਰੂਪ ਦੇ ਵਿੱਚ ਕੀਤੇ। ਸਤਿਗੁਰ ਕਿਰਪਾ ਕਰਨ, ਸਤਿਗੁਰ ਬਖਸ਼ਿਸ਼ ਕਰਨ। ਆਓ ਕੁਝ ਕੁ ਸਮਾਂ ਸਤਿਗੁਰ ਤਰਸ ਕਰਕੇ ਦਾਸ ਗਰੀਬ ਦੇ ਸਿਰ ਤੇ ਹੱਥ ਰੱਖ ਕੇ ਕੁਝ ਵਿਚਾਰਾਂ ਦੀ ਸੇਵਾ ਲੈਣ। ਆਓ ਜੀ, ਸਭ ਤੋਂ ਪਹਿਲਾਂ ਸ਼ਬਦ ਗੁਰੂ ਜੁਗੋ ਜੁਗ ਅਟਲ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਨੂੰ ਝੁਕਾਓ ਸੀਸ।
ਤੇ ਸਤਿਗੁਰੂ ਜੀ ਵੱਲੋਂ ਬੁਲੰਦ ਕੀਤੀ ਫਤਿਹ ਬੁਲਾਈਏ ਜੀ ਪਿਆਰ 'ਚ। ਸਾਰੇ ਪਿਆਰ ਨਾਲ ਝੁਕਾਓ ਸੀਸ ਜੀ, ਪਿਆਰ 'ਚ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਲੇ ਸੇ ਵਣਜਾਰੇ, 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 ਭਲੇ ਜਨਮ ਰਤਨ ਜਿਨੀ ਖੱਟਿਆ, ਜਨਮ ਰਤਨ ਜਿਨੀ ਖੱਟਿਆ, ਜਨਮ ਰਤਨ ਜਿਨੀ ਖੱਟਿਆ, ਜਨਮ ਰਤਨ ਜਿਨੀ ਖੱਟਿਆ। ਭਲੇ ਸੇ ਵਣਜਾਰੇ, ਭਲੇ ਸੇ ਵਣਜਾਰੇ, ਭਲੇ ਸੇ ਵਣਜਾਰੇ, ਭਲੇ ਸੇ ਵਣਜਾਰੇ। ਜਨਮ ਰਤਨ ਜਿਨੀ ਖੱਟਿਆ, ਭਲੇ ਸੇ ਵਣਜਾਰੇ। ਕਹੇ ਨਾਨਕ ਜਿਨ ਮਨ ਨਿਰਮਲ, ਸਦਾ ਰਹੇ ਗੁਰ ਨਾਲੇ। ਕੁਝ ਕੁ ਦਿਨ ਹੋਏ ਨੇ ਦਾਸ ਕਿਤਾਬ ਪੜ੍ਹਿਆ ਸੀ ਗੁਰਮੁਖੋ। ਉਹ ਕਿਤਾਬ ਲਿਖੀ ਕਿਹਨੇ? ਪ੍ਰੋਫੈਸਰ ਸ਼ੇਰ ਸਿੰਘ ਸ਼ੇਰ ਜੀ ਨੇ ਕਿਤਾਬ ਲਿਖੀ। ਉਹ 24 ਕੁ ਉਹਦੇ ਪੇਜ ਨੇ। ਕਿਤਾਬ ਦਾ ਨਾਮ ਕੀ ਸੀ ਜੀ? ਭਰੋਸੇ ਦਾ ਭਾਂਬਰ, ਬਾਲ ਸ਼ਹੀਦ ਭਾਈ ਦਰਬਾਰਾ ਸਿੰਘ ਜੀ। ਅੱਜ ਸਮੂਹ ਮਹਾਂਪੁਰਖਾਂ ਦੀ, ਸਮੂਹ ਸ਼ਹੀਦਾਂ ਦੀ ਯਾਦ ਮਨਾ ਰਹੇ ਹੋ ਨਾ। ਭਾਈ ਦਰਬਾਰਾ ਸਿੰਘ ਜੀ ਦੇ ਪਿਤਾ ਦਾ ਨਾਮ ਜੀ ਆਇਆ ਭਾਈ ਕੇਹਰ ਸਿੰਘ ਜੀ। ਅੱਗੋਂ ਭਾਈ ਕੇਹਰ ਸਿੰਘ ਦੇ ਪਿਤਾ ਦਾ ਨਾਮ ਆਇਆ ਜੀ ਭਾਈ ਜੀਵਨ ਸਿੰਘ ਜੀ। ਮਾਤਾ ਦਾ ਨਾਮ ਸੀ ਜੀ ਮਾਤਾ ਹਰਨਾਮ ਕੌਰ ਜੀ। ਭਾਈ ਕੇਹਰ ਸਿੰਘ ਦੇ ਦੋ ਭਰਾ ਸਨ ਛੋਟੇ, ਇੱਕ ਦਾ ਨਾਮ ਭਾਈ ਸੇਵਾ ਸਿੰਘ ਜੀ, ਦੂਜੇ ਦਾ ਨਾਮ ਭਾਈ ਹਰਨਾਮ ਸਿੰਘ ਜੀ। ਜਰਗ ਦੇ ਰਹਿਣ ਵਾਲੇ ਸਨ। ਭਾਈ ਕੇਹਰ ਸਿੰਘ ਜੀ ਫੌਜ ਵਿੱਚ ਭਰਤੀ ਹੋ ਗਏ।
ਉੱਚਾ ਸੁੱਚਾ ਜੀਵਨ ਸੀ, ਗੁਰਬਾਣੀ ਪੜ੍ਹਨ ਵਾਲੇ ਸਨ, ਨਿਤਨੇਮੀ ਸਨ। ਫੌਜ ਦੇ ਵਿੱਚ ਸਾਰੇ ਬਹੁਤ ਸਤਿਕਾਰ ਕਰਦੇ ਸਨ। ਇੱਥੋਂ ਤੱਕ ਅੰਗਰੇਜ਼ ਅਫਸਰ ਲੋਕ ਵੀ ਬਹੁਤ ਸਤਿਕਾਰ ਕਰਿਆ ਕਰਦੇ ਸਨ ਭਾਈ ਕੇਹਰ ਸਿੰਘ ਜੀ ਦਾ। ਇੱਕ ਦਿਨ ਅੰਗਰੇਜ਼ ਅਫਸਰ ਸ਼ਿਕਾਰ ਕਰਨ ਜੰਗਲ ਵੱਲ ਚੱਲਿਆ ਤੇ ਜਾਣ ਲੱਗਾ, ਕਹਿੰਦਾ, ਭਾਈ ਕੇਹਰ ਸਿੰਘ ਜੀ, ਆਓ ਅੱਜ ਮੇਰੇ ਨਾਲ ਚੱਲੋ ਤੁਸੀਂ ਸ਼ਿਕਾਰ ਕਰਨ ਵਾਸਤੇ। ਅੱਜ ਮੇਰਾ ਮਨ ਆ ਤੁਹਾਨੂੰ ਨਾਲ ਲੈ ਕੇ ਜਾਵਾਂ, ਤੁਸੀਂ ਗੁਰੂ ਦੇ ਸਿੰਘ ਹੋ, ਮੈਂ ਵੇਖਾਂ ਤੁਸੀਂ ਕਿਵੇਂ ਸ਼ੇਰ ਦਾ ਸ਼ਿਕਾਰ ਕਰਦੇ ਹੋ। ਮਿਸਟਰ ਰਿਚਰਡ ਅੰਗਰੇਜ਼ ਅਫਸਰ ਦਾ ਨਾਮ ਸੀ। ਉਹ ਮਿਸਟਰ ਰਿਚਰਡ ਨਾਲ ਗਿਆ ਜੀ, ਨਾਲ ਭਾਈ ਕੇਹਰ ਸਿੰਘ ਜੀ। ਅਜੇ ਜੰਗਲ ਦੇ ਵਿੱਚ ਪਹੁੰਚੇ ਨੇ ਤੇ ਸ਼ੇਰ ਦੇ ਦਹਾਕ ਦੀ ਆਵਾਜ਼ ਆਈ ਜੀ। ਸ਼ੇਰ ਗਰਜਿਆ, ਸ਼ੇਰ ਦੇ ਗਰਜਣ ਦੀ ਆਵਾਜ਼ ਆਈ। ਅੰਗਰੇਜ਼ ਅਫਸਰ ਇੱਕਦਮ ਦਰਖਤ ਦੇ ਉੱਪਰ ਚੜ੍ਹ ਗਿਆ ਜੀ ਤੇ ਉੱਤੋਂ ਆਵਾਜ਼ ਦਿੰਦਾ, ਕਹਿੰਦਾ, "अरे केहर सिंह, जल्दी से ऊपर आ जाओ, नहीं तो शेर तुमको खा जाएगा। अरे केहर सिंह, जल्दी से दरख्त के ऊपर आ जाओ, नहीं तो शेर तुमको खा जाएगा।" ਤੇ ਅੱਗੋਂ ਭਾਈ ਕੇਹਰ ਸਿੰਘ ਜੀ, ਜੋ ਬੰਦਗੀ ਵਾਲੇ ਨਿਤਨੇਮੀ ਸਿੱਖ ਸਨ ਗੁਰੂ ਜੀ ਦੇ, ਕਹਿੰਦੇ, ਅਫਸਰ ਜੀ, ਅੱਜ ਇੱਕ ਸ਼ੇਰ ਦਾ ਦੋ ਸ਼ੇਰਾਂ ਨਾਲ ਮੁਕਾਬਲਾ ਹੋਵੇਗਾ। ਗੱਲ ਸੁਣਿਓ, ਅੱਜ ਇੱਕ ਸ਼ੇਰ ਦਾ ਦੋ ਸ਼ੇਰਾਂ ਦੇ ਨਾਲ ਮੁਕਾਬਲਾ ਹੋਵੇਗਾ। ਮੈਂ ਸਮਝਿਆ ਨਹੀਂ। ਕਹਿੰਦੇ, ਉਧਰੋਂ ਇੱਕ ਸ਼ੇਰ ਆ ਰਿਹਾ, ਇੱਧਰ ਦੋ ਸ਼ੇਰ ਨੇ। ਅੰਗਰੇਜ਼ ਅਫਸਰ ਕਹਿੰਦਾ, ਮਿਸਟਰ ਰਿਚਰਡ, ਕਹਿੰਦਾ, ਮੈਂ ਸਮਝਿਆ ਨਹੀਂ। ਕਹਿੰਦੇ, ਮੇਰੇ ਮਾਂ ਪਿਓ ਨੇ ਮੇਰਾ ਨਾਮ ਰੱਖਿਆ ਸੀ ਕੇਹਰ ਸਿੰਘ। ਕੇਹਰ ਦਾ ਮਤਲਬ ਵੀ ਸ਼ੇਰ ਆ ਤੇ ਸਿੰਘ ਦਾ ਮਤਲਬ ਵੀ ਸ਼ੇਰ ਆ। ਇੰਨੇ ਨੂੰ ਸ਼ੇਰ ਕੋਲ ਆ ਗਿਆ ਜੀ, ਹੱਥ ਵਿੱਚ ਨੇਜਾ ਸੀ। ਸ਼ੇਰ ਦੇ ਨਾਲ ਮੁਕਾਬਲਾ ਸ਼ੁਰੂ ਹੋ ਗਿਆ। ਅੰਗਰੇਜ਼ ਅਫਸਰ ਦੇ ਵਿੱਚ ਜੋ ਗਲ ਵਿੱਚ ਕੈਮਰਾ ਸੀ, ਦਰਖਤ ਦੇ ਉੱਪਰੋਂ ਕੈਮਰੇ ਨਾਲ ਫੋਟੋਆਂ ਖਿੱਚੀਆਂ ਉਹਨੇ। ਲੜਦਿਆਂ ਲੜਦਿਆਂ ਜੀ ਭਾਈ ਕੇਹਰ ਸਿੰਘ ਜੀ ਨੇ ਸ਼ੇਰ ਨੂੰ ਮਾਰ ਦਿੱਤਾ। ਉਹ ਜੋ ਅੰਗਰੇਜ਼ ਅਫਸਰ ਨੇ ਫੋਟੋਆਂ ਖਿੱਚੀਆਂ ਸਨ, 1938 ਦੇ ਵਿੱਚ ਇੱਕ ਕਿਤਾਬ ਛਪੀ ਜੀ, ਉਹਦਾ ਨਾਮ ਸੀ ਸ਼ਹੀਦੀ ਜੀਵਨ। ਉਹ ਜੀਵਨ ਦੇ ਵਿੱਚ ਉਹ ਫੋਟੋਆਂ ਛਪੀਆਂ। ਫਿਰ ਭਾਈ ਕੇਹਰ ਸਿੰਘ ਸ਼ੇਰ ਦੇ ਨਾਲ ਮੁਕਾਬਲਾ ਪਏ ਕਰਦੇ ਨੇ। ਸਤਿਕਾਰ ਪਹਿਲਾਂ ਵੀ ਬਹੁਤ ਸੀ ਫੌਜ ਦੇ ਵਿੱਚ, ਪਰ ਹੁਣ ਅੱਗੇ ਨਾਲੋਂ ਵੀ ਸਤਿਕਾਰ ਵੱਧ ਗਿਆ ਭਾਈ ਕੇਹਰ ਸਿੰਘ ਜੀ ਦਾ। ਲਗਭਗ 38-39 ਸਾਲ ਇਹਨਾਂ ਦੀ ਉਮਰ ਹੋ ਗਈ, ਅਜੇ ਵਿਆਹ ਨਹੀਂ ਹੋਇਆ ਸੀ।
ਫੌਜ ਦੇ ਵਿੱਚ ਇੱਕ ਸਿੱਖ ਹਵਾਲਦਾਰ, ਉਹਦੀ ਮੌਤ ਹੋ ਗਈ। ਉਹਦੀ ਘਰਵਾਲੀ ਬੀਬੀ ਰਤਨ ਕੌਰ, ਅਜੇ ਨਵਾਂ ਨਵਾਂ ਵਿਆਹ ਹੋਇਆ ਸੀ, ਬੱਚਾ ਵੀ ਕੋਈ ਨਹੀਂ ਸੀ। ਇਧਰੋਂ ਭਾਈ ਕੇਹਰ ਸਿੰਘ ਨੂੰ ਇਹਦੇ ਸਾਥੀਆਂ ਨੇ ਸਮਝਾਇਆ, ਉਧਰੋਂ ਉਹ ਵਿਧਵਾ ਬੀਬੀ ਨੂੰ ਸਮਝਾਇਆ ਬਈ ਕੇਹਰ ਸਿੰਘ ਬੜਾ ਉੱਚਾ ਸੁੱਚਾ ਗੁਰੂ ਦਾ ਸਿੱਖ ਹੈ, ਬੜਾ ਉੱਚਾ ਸੁੱਚਾ ਉਹਦਾ ਜੀਵਨ ਹੈ। ਤੇ ਕਹਿੰਦੇ ਦੋਵਾਂ ਨੂੰ ਮਨਾ ਕੇ ਨਾ ਭਾਈ ਕੇਹਰ ਸਿੰਘ ਦਾ ਤੇ ਬੀਬੀ ਰਤਨ ਕੌਰ ਦਾ ਵਿਆਹ ਕਰਾਤਾ ਜੀ। ਇਹ ਵਿਆਹ ਹੋ ਗਿਆ। ਕੁਝ ਕੁ ਸਮੇਂ ਦੇ ਬਾਅਦ ਘਰ ਵਿੱਚ ਪੁੱਤਰ ਹੋਇਆ। ਪੁੱਤਰ ਦਾ ਨਾਮ ਰੱਖਿਆ ਜੀ ਭਾਈ ਦਰਬਾਰਾ ਸਿੰਘ ਜੀ। ਅਜੇ ਇਹ ਦਰਬਾਰਾ ਸਿੰਘ 21 ਦਾ ਦਿਨਾਂ ਦਾ ਹੈ, ਅਜੇ 21 ਦਿਨਾਂ ਦਾ ਹੋਇਆ, ਦਰਬਾਰਾ ਸਿੰਘ ਦੀ ਮਾਤਾ ਦਾ ਦੇਹਾਂਤ ਹੋ ਗਿਆ, ਬੀਬੀ ਰਤਨ ਕੌਰ ਦਾ। ਦਾਦੀ ਮਾਤਾ ਹਰਨਾਮ ਕੌਰ ਨੇ ਬੜੇ ਲਾਡਾਂ ਦੇ ਨਾਲ ਪਾਲਿਆ ਜੀ, ਨਾਮ ਦੀਆਂ ਲੋਰੀਆਂ ਦੇਣੀਆਂ। 4-5 ਸਾਲ ਦੀ ਉਮਰ 'ਚ ਕਈ ਗੁਰਬਾਣੀਆਂ ਕੰਠ ਕਰਾ ਦਿੱਤੀਆਂ। ਜਦੋਂ 6-7 ਸਾਲ ਦੀ ਉਮਰ ਹੋਈ, ਗੁਰੂ ਘਰ ਦੀਆਂ ਕਥਾ ਕਹਾਣੀਆਂ ਸੁਣਾਉਣੀਆਂ। 8 ਸਾਲ ਦੀ ਉਮਰ ਹੋ ਗਈ, ਕਈ ਇਤਿਹਾਸ ਗੁਰਮੁਖੋ ਜ਼ਬਾਨੀ ਯਾਦ ਹੋ ਗਿਆ ਭਾਈ ਕੇਹਰ ਸਿੰਘ ਜੀ ਨੂੰ। ਇੱਕ ਦਿਨ ਸ਼ਾਮ ਨੂੰ ਮਾਤਾ ਹਰਨਾਮ ਕੌਰ ਦਾਦੀ ਜੀ ਨੇ ਆਪਣੇ ਪੋਤਰੇ ਨੂੰ, ਭਾਈ ਦਰਬਾਰਾ ਸਿੰਘ ਨੂੰ ਨਾ ਸਾਹਿਬਜ਼ਾਦਿਆਂ ਦਾ ਇਤਿਹਾਸ ਸੁਣਾਇਆ, ਛੋਟੇ ਸਾਹਿਬਜ਼ਾਦਿਆਂ ਦਾ। ਜਦੋਂ ਇਤਿਹਾਸ ਸੁਣਿਆ, ਆਖਣ ਲੱਗਾ, ਦਾਦੀ ਇਹ ਸ਼ਹੀਦ ਕੀ ਹੁੰਦੇ ਨੇ ਸ਼ਹੀਦ? ਗੱਲ ਸੁਣਿਓ, ਵੇਖਿਓ ਬੱਚਿਆਂ ਦੇ ਕਿੰਨਾ ਅਸਰ ਹੁੰਦਾ ਉਹ ਚੀਜ਼ ਦਾ। ਦਾਦੀ, ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਸ਼ਹੀਦ ਹੋ ਗਏ, ਇਹ ਸ਼ਹੀਦ ਕੀ ਹੁੰਦੇ ਨੇ? ਅੱਗੋਂ ਦਾਦੀ ਆਖਣ ਲੱਗੀ, ਕਹਿੰਦੀ ਪੁੱਤਰ ਸ਼ਹੀਦ ਕਦੀ ਮਰਦੇ ਨਹੀਂ, ਸ਼ਹੀਦ ਸਦਾ ਜਿਉਂਦੇ ਰਹਿੰਦੇ ਨੇ। ਗੱਜ ਕੇ ਆਖੋ ਸਤਨਾਮ। ਬਚਪਨ ਦੀ ਉਮਰ ਸੀ, ਭੋਲੇਪਨ ਚ ਆਖਣ ਲੱਗਾ, ਕਹਿੰਦਾ ਮਾਂ ਫਿਰ ਤੇਰਾ ਪੁੱਤਰ ਦਰਬਾਰਾ ਸਿੰਘ ਵੀ ਸ਼ਹੀਦ ਹੋਵੇਗਾ, ਇਹ ਵੀ ਕਦੀ ਨਹੀਂ ਮਰੇਗਾ, ਇਹ ਵੀ ਸ਼ਹੀਦ ਹੋ ਜਾਏਗਾ। ਇਧਰੋਂ ਗੁਰਮੁਖੋ Nankana Sahib ਨਰੈਣੂ ਮਹੰਤ ਨੇ ਮਨ ਮਰਜ਼ੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ, ਬੜੀਆਂ ਮਨ ਮਰਜ਼ੀਆਂ ਕੀਤੀਆਂ, ਗਲਤ ਕੰਮ ਕਰਨੇ ਉੱਥੇ, ਕਈ ਪਾਪ ਕਮਾਉਣੇ ਉੱਥੇ, ਕਈ ਤਰ੍ਹਾਂ ਦੇ ਨਸ਼ੇ ਕਰਨੇ, ਕਈ ਗੁੰਡੇ ਪਾਲ ਲਏ ਇਹਨੇ। ਜਦੋਂ ਗੁਰਮੁਖੋ ਬਰਦਾਸ਼ਤ ਤੋਂ ਬਾਹਰ ਹੋ ਗਈ, ਉਸ ਵੇਲੇ ਵੀ ਸਿੱਖਾਂ ਨੇ ਮੀਟਿੰਗ ਕੀਤੀ ਜੀ ਇੱਕ।
1921 ਦੇ ਵਿੱਚ, ਦਾਸ ਕੇਵਲ ਸੰਖੇਪ ਇਤਿਹਾਸ, 1921 ਦੇ ਵਿੱਚ ਫਿਰ ਭਾਈ ਲਛਮਣ ਸਿੰਘ ਧਾਰੋਵਾਲ, ਭਾਈ ਕਰਤਾਰ ਸਿੰਘ ਝੱਬਰ, ਇਧਰੋਂ ਭਾਈ ਕੇਹਰ ਸਿੰਘ ਜੀ, ਇਹਨਾਂ ਮੀਟਿੰਗ ਕੀਤੀ ਜੀ, ਫਲਾਣੇ ਦਿਨ ਫਰਵਰੀ ਦੇ ਮਹੀਨੇ ਇੱਥੋਂ ਜਥੇ ਰਵਾਨੇ ਹੋਣਗੇ, ਨਨਕਾਣਾ ਸਾਹਿਬ ਜਾਵਾਂਗੇ ਸ਼ਾਂਤਮਈ ਢੰਗ ਦੇ ਨਾਲ, ਨਰੈਣੂ ਮਹੰਤ ਤੋਂ, ਨਰੈਣੂ ਪਾਪੀ ਤੋਂ ਇਹਨੂੰ ਆਜ਼ਾਦ ਕਰਾਉਣਾ ਹੈ। ਸਾਰੀ ਮੀਟਿੰਗ ਹੋ ਗਈ। ਘਰ ਆ ਕੇ ਭਾਈ ਕੇਹਰ ਸਿੰਘ ਜੀ ਨੇ ਆਪਣੀ ਮਾਤਾ ਮਾਤਾ ਹਰਨਾਮ ਕੌਰ ਨਾਲ ਗੱਲ ਕੀਤੀ, ਅੱਜ ਸ਼ਾਮ ਨੂੰ ਮਾਤਾ ਮੈਂ ਚਲੇ ਜਾਣਾ, ਸ਼ਾਇਦ ਪਤਾ ਨਹੀਂ ਵਾਪਸ ਆਵਾਂ ਕਿ ਨਾ ਆਵਾਂ, ਅੱਜ ਸ਼ਾਮ ਨੂੰ ਮੈਂ ਚਲੇ ਜਾਣਾ। ਜਦੋਂ ਇਹ ਗੱਲ ਭਾਈ ਦਰਬਾਰਾ ਸਿੰਘ ਨੇ ਸੁਣੀ ਨਾ, ਕਹਿੰਦਾ ਦਾਦੀ ਮਾਂ, ਹੇ ਦਾਦੀ ਮਾਂ, ਅੱਜ ਪਿਤਾ ਜੀ ਨੇ ਕਿੱਥੇ ਜਾਣਾ ਸ਼ਾਮ ਨੂੰ? ਕਹਿੰਦੀ ਪੁੱਤਰ, ਜੋ ਨਰੈਣੂ ਮਹੰਤ ਨੇ ਸਤਿਗੁਰ ਦੇ ਪਵਿੱਤਰ ਸਥਾਨ, ਸਤਿਗੁਰ ਦੇ ਆਗਮਨ ਸਥਾਨ ਤੇ ਜੋ ਗੰਦਗੀ ਪਾਈ ਹੋਈ ਹੈ ਨਨਕਾਣਾ ਸਾਹਿਬ, ਉਹ ਗੰਦਗੀ ਨੂੰ ਧੋਣ ਵਾਸਤੇ ਜਾਣਾ ਹੈ, ਉਹ ਗੰਦਗੀ ਨੂੰ ਸਾਫ਼ ਕਰਨ ਵਾਸਤੇ ਜਾਣਾ ਹੈ। ਕਹਿੰਦਾ ਮਾਂ ਫਿਰ ਮੈਂ ਵੀ ਨਾਲ ਜਾਵਾਂਗਾ। ਕਹਿੰਦੀ ਪੁੱਤਰ, ਉਹ ਗੰਦਗੀ ਕੋਈ ਝਾੜੂ ਨਾਲ ਸਾਫ਼ ਨਹੀਂ ਹੋਣੀ, ਉਹ ਗੰਦਗੀ ਕੋਈ ਪਾਣੀ ਨਾਲ ਸਾਫ਼ ਨਹੀਂ ਹੋਣੀ। ਮਾਂ ਫਿਰ ਉਹ ਗੰਦਗੀ ਕਾਹਦੇ ਨਾਲ ਸਾਫ਼ ਹੋਵੇਗੀ? ਉਹ ਪੁੱਤਰ, ਉਹ ਗੰਦਗੀ ਤੇਰੇ ਬਜ਼ੁਰਗਾਂ ਦੇ ਖੂਨ ਦੇ ਨਾਲ ਸਾਫ਼ ਹੋਵੇਗੀ। ਗੱਜ ਕੇ ਆਖੋ ਸਤਨਾਮ। ਬਜ਼ੁਰਗਾਂ ਦੇ ਖੂਨ ਦੇ ਨਾਲ ਸਾਫ਼ ਹੋਵੇਗੀ। ਨਹੀਂ ਮਾਂ, ਮੈਂ ਵੀ ਜਾਵਾਂਗਾ। ਪੁੱਤਰ ਨਹੀਂ, ਤੂੰ ਨਹੀਂ ਜਾਵੇਂਗਾ, ਤੂੰ ਅਜੇ ਛੋਟਾ, ਤੇਰੀ ਜਾਨ ਵੀ ਜਾ ਸਕਦੀ ਹੈ। ਹੁਣ ਗੱਲ ਸੁਣਿਓ, ਵੇਖੋ ਦਾਦੀ ਮਾਤਾ ਹਰਨਾਮ ਕੌਰ ਕਹਿੰਦੀ ਵੀ ਪੁੱਤਰ ਤੇਰੀ ਜਾਨ ਵੀ ਜਾ ਸਕਦੀ ਹੈ, ਤੂੰ ਅਜੇ ਛੋਟਾ, ਤੇਰੀ ਉਮਰ ਲਗਭਗ 9 ਸਾਲ ਅਜੇ। ਤੇ ਅੱਗੋਂ 9 ਸਾਲ ਦੀ ਉਮਰ ਹੈ ਭਾਈ ਦਰਬਾਰਾ ਸਿੰਘ ਜੀ ਦੀ। ਕੀ ਕਹਿੰਦੇ? ਕਹਿੰਦੇ ਮਾਂ, ਜੇ ਜਾਨ ਤੋਂ ਆਣੀ ਜਾਣੀ ਹੈ, ਇਸ ਜਾਨ ਕੀ ਕੋਈ ਬਾਤ ਨਹੀਂ, ਜਿਸ ਧੱਜ ਸੇ ਕੋਈ ਮੁਕੱਤਲ ਮੇਂ ਗਿਆ ਉਹ ਸ਼ਾਨ ਸਲਾਮਤ ਰਹਤੀ ਹੈ। ਜਿੱਦ ਕੀਤੀ, ਚਲੋ ਦਾਦੀ ਵੀ ਮੰਨ ਗਈ, ਫਿਰ ਭਾਈ ਕੇਹਰ ਸਿੰਘ ਵੀ ਮੰਨ ਗਏ। ਇਧਰੋਂ ਧਾਰੋਵਾਲ ਤੋਂ ਭਾਈ ਲਛਮਣ ਸਿੰਘ ਜੀ ਦਾ ਜਥਾ ਰਵਾਨਾ ਹੋਇਆ ਜੀ। ਤੁਰਨ ਲੱਗਿਆ ਉਹਨਾਂ ਨੇ ਅਰਦਾਸ ਕੀਤੀ, ਸ਼ਾਂਤਮਈ ਢੰਗ ਦੇ ਨਾਲ ਨਨਕਾਣਾ ਸਾਹਿਬ ਦਾ ਕਬਜ਼ਾ ਲਵਾਂਗੇ, ਕੋਈ ਹਥਿਆਰ ਨਹੀਂ ਚੁੱਕਾਂਗੇ। ਉਸ ਤੋਂ ਬਾਅਦ ਹੁਕਮਨਾਮਾ ਲਿਆ ਜੀ। ਹੁਕਮਨਾਮਾ ਆਇਆ ਸੀ ਉਸ ਵੇਲੇ 757 ਅੰਗ ਤੋਂ, ਰਾਗ ਸੂਹੀ ਅਸ਼ਟਪਦੀਆਂ ਮਹੱਲਾ ਚੌਥਾ, ਘਰ ਦੂਜਾ ਇੱਕ ਓੰਕਾਰ ਸਤਿਗੁਰ ਪ੍ਰਸਾਦ, ਕੋਈ ਆਨ ਮਿਲਾਵੇ ਮੇਰਾ ਪ੍ਰੀਤਮ ਪਿਆਰਾ, ਹਉ ਤਿਸ ਪੇ ਆਵ ਚਾਈ, ਦਰਸ਼ਨ ਹਰ ਦੇਖਣ ਕੇ ਤਾਈ, ਕਿਰਪਾ ਕਰੇ ਤਾਂ ਸਤਿਗੁਰ ਮਿਲੇ ਹਰ ਹਰ ਨਾਮ ਧਿਆਈ, ਜੇ ਸੁਖ ਦੇ ਤਾਂ ਤੁਝੇ ਅਰਾਧੀ, ਦੁੱਖ ਵੀ ਤੁਝੇ ਧਿਆਈ, ਜੇ ਭੁੱਖ ਦੇ ਤਾਂ ਇਤ ਹੀ ਰਾਜਾ, ਦੁੱਖ ਵਿੱਚ ਸੁਖ ਮਨਾਈ, ਤਨ ਮਨ ਕਾਟ ਕਾਟ ਸਭ ਅਰਪੀ, ਵਿੱਚ ਅਗਨੀ ਆਪ ਜਲਾਈ। ਜਦੋਂ ਇਹ ਹੁਕਮਨਾਮਾ ਸੁਣਿਆ ਜੀ, ਭਾਈ ਲਛਮਣ ਸਿੰਘ ਜੀ ਧਾਰੋਵਾਲ ਸਮਝ ਗਏ, ਗੁਰਸਿੱਖ ਸਨ, ਸਮਝ ਗਏ, ਲੱਗਦਾ ਸ਼ਹੀਦੀਆਂ ਦੇਣੀਆਂ ਪੈਣੀਆਂ ਹੁਣ। ਦਾਸ ਗੱਲ ਛੋਟੀ ਕਰੇ ਜੀ। ਇਧਰੋਂ ਭਾਈ ਕੇਹਰ ਸਿੰਘ ਦਾ ਜਥਾ ਤੁਰ ਪਿਆ, ਉਧਰੋਂ ਭਾਈ ਕਰਤਾਰ ਸਿੰਘ ਝੱਬਰ ਦਾ ਜਥਾ ਤੁਰ ਪਿਆ ਜੀ, ਇਧਰੋਂ ਭਾਈ ਲਛਮਣ ਸਿੰਘ ਧਾਰੋਵਾਲ ਦਾ ਜਥਾ ਤੁਰ ਪਿਆ। ਰਾਤ ਜੀ ਨਿਜ਼ਾਮਪੁਰ, ਉੱਥੇ ਗੁਰਦੁਆਰਾ ਬਾਬਾ ਦੇਵਾ ਸਿੰਘ ਜੀ ਗੁਰਦੁਆਰਾ, ਉੱਥੇ ਰਾਤ ਠਹਿਰੇ। ਸਵੇਰੇ ਅੰਮ੍ਰਿਤ ਵੇਲਾ ਹੋਇਆ, ਨਿਤਨੇਮ ਕੀਤਾ, ਗੁਰਬਾਣੀ ਪੜ੍ਹੀ ਜੀ। ਹੁਣ ਸਵੇਰੇ ਅਰਦਾਸ ਕੀਤੀ, ਫਿਰ ਹੁਕਮਨਾਮਾ ਲਿਆ ਜੀ। ਹੁਕਮਨਾਮਾ ਕੀ ਉਦੋਂ ਆਇਆ? ਉਹੀ ਹੁਕਮਨਾਮਾ, ਰਾਗ ਸੂਹੀ ਅਸ਼ਟਪਦੀਆਂ ਮਹੱਲਾ ਚੌਥਾ, ਘਰ ਦੂਜਾ, ਇੱਕ ਓੰਕਾਰ ਸਤਿਗੁਰ ਪ੍ਰਸਾਦ, ਕੋਈ ਆਨ ਮਿਲਾਵੇ ਮੇਰਾ ਪ੍ਰੀਤਮ ਪਿਆਰਾ, ਹਉ ਤਿਸ ਪੇ ਆ ਵਿਚਾਈ, ਦਰਸ਼ਨ ਹਰ ਦੇਖਣ ਕੇ ਤਾਈ, ਕਿਰਪਾ ਕਰੇ ਤਾਂ ਸਤਿਗੁਰ ਮਿਲੇ ਹਰ ਹਰ ਨਾਮ ਧਿਆਈ, ਜੇ ਸੁਖ ਦੇ ਤਾਂ ਤੁਝੇ ਅਰਾਧੀ, ਦੁੱਖ ਵੀ ਤੁਝੇ ਧਿਆਈ, ਜੇ ਭੁੱਖ ਦੇ ਤਾਂ ਇਤ ਹੀ ਰਾਜਾ, ਦੁੱਖ ਵਿੱਚ ਸੁਖ ਮਨਾਈ। ਅਗਲੀਆਂ ਪੰਕਤੀਆਂ ਕਿਹੜੀਆਂ ਪੜੋ। ਤਨ ਮਨ ਕਾਟ ਕਾਟ ਸਭ ਅਰਪੀ, ਤਨ ਮਨ ਕਾਟ ਕਾਟ ਸਭ ਅਰਪੀ, ਤਨ ਮਨ ਆਹਾ ਤਨ ਮਨ ਕਾਟ ਕਾਟ ਸਭ ਅਰਪੀ, ਤਨ ਮਨ ਕਾਟ ਕਾਟ ਸਭ ਅਰਪੀ, ਤਨ ਮਨ ਵਿੱਚ ਅਗਨੀ ਆਪ ਜਲਾਈ, ਵਿੱਚ ਅਗਨੀ ਆਪ ਜਲਾਈ, ਵਿੱਚ ਅਗਨੀ। ਅੰਮ੍ਰਿਤ ਵੇਲੇ ਫਿਰ ਇਹ ਹੁਕਮਨਾਮਾ ਆਇਆ ਜੀ, ਜਥਾ ਰਵਾਨਾ ਹੋ ਗਿਆ। ਨਨਕਾਣਾ ਸਾਹਿਬ ਤੋਂ ਕੁਝ ਕੁ ਪਹਿਲਾਂ ਹੀ ਇਹ ਸਾਰੇ ਜਥੇ ਨੇ ਸਲਾਹ ਕੀਤੀ ਜੀ। ਭਾਈ ਕਰਤਾਰ ਸਿੰਘ ਝੱਬਰ ਦਾ ਜਥਾ ਨਹੀਂ ਪਹੁੰਚਿਆ ਉੱਥੇ ਜੀ, ਉਹ ਕੁਝ ਕਾਰਨ ਕਰਕੇ ਲੇਟ ਹੋ ਗਿਆ ਜਾਂ ਲੇਟ ਕਰ ਦਿੱਤਾ। ਭਾਈ ਕਰਤਾਰ ਸਿੰਘ ਝੱਬਰ ਜੀ ਨਹੀਂ ਪਹੁੰਚੇ। ਇੱਥੇ ਗੁਰਮੁਖੋ ਜੋ ਨਨਕਾਣਾ ਸਾਹਿਬ ਤੋਂ ਕੁਝ ਕੁ ਕਿਲੋਮੀਟਰ ਉਰਾਂ ਹੀ ਹੈ ਜੀ। ਸਾਰੇ ਜਥੇਦਾਰਾਂ ਨੇ, ਸਿੰਘਾਂ ਨੇ ਸਲਾਹ ਕੀਤੀ, ਬੀਬੀਆਂ ਨੂੰ ਤੇ ਬੱਚਿਆਂ ਨੂੰ ਵਾਪਸ ਭੇਜ ਦਈਏ।
ਉੱਥੋਂ ਬੀਬੀਆਂ ਨੂੰ ਵਾਪਸ ਭੇਜ ਦਿੱਤਾ, ਬੱਚਿਆਂ ਨੂੰ ਵਾਪਸ ਭੇਜ ਦਿੱਤਾ। ਇੱਥੇ ਭਾਈ ਟਹਿਲ ਸਿੰਘ ਜੀ ਨੇ, ਜੋ ਜਥੇ ਦੇ ਸ਼ਾਮਲ ਸਨ, ਆਪਣੀ ਜੇਬ ਚੋਂ 18 ਰੁਪਏ ਕੱਢੇ। ਧਿਆਨ ਦਿਓ ਬੀਬੀਓ, ਬੀਬੀ ਇੰਦਰ ਕੌਰ ਨੂੰ 18 ਰੁਪਏ ਦੇ ਕੇ ਆਖਿਆ, ਭੈਣ ਹੁਣ ਅਸੀਂ ਸ਼ਹੀਦੀਆਂ ਪਾ ਜਾਣੀਆਂ, ਅਸੀਂ ਵਾਪਸ ਤਾਂ ਆਉਣਾ ਨਹੀਂ, ਸ਼ਹੀਦੀਆਂ ਪਾ ਜਾਣੀਆਂ ਨੇ। ਸਾਡੀ ਸ਼ਹੀਦੀ ਤੋਂ ਬਾਅਦ ਜਿੰਨੇ ਸਿੰਘ ਨੇ ਇਹਨਾਂ ਦੀ ਸ਼ਹੀਦੀਆਂ ਤੋਂ ਬਾਅਦ ਤੁਸੀਂ ਗੁਰੂ ਗ੍ਰੰਥ ਸਾਹਿਬ ਦਾ ਅਖੰਡ ਪਾਠ ਸਾਹਿਬ ਕਰਵਾ ਦਿਓ, ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰਵਾ ਕੇ ਇਹ ਸਾਰੇ ਸਿੰਘਾਂ ਦੀ ਅਰਦਾਸ ਕਰ ਦਿਓ। ਭਾਈ ਟਹਿਲ ਸਿੰਘ ਨੇ 18 ਰੁਪਏ ਆਪਣੇ ਕੋਲੋਂ ਦਿੱਤੇ। ਵੇਖ ਲਓ ਪੁਰਾਤਨ ਗੁਰਸਿੱਖਾਂ ਦਾ ਗੁਰਬਾਣੀ ਦੇ ਨਾਲ ਕਿੰਨਾ ਪ੍ਰੇਮ ਸੀ, ਗੁਰਬਾਣੀ ਤੇ ਕਿੱਡਾ ਵਿਸ਼ਵਾਸ ਸੀ। ਭਾਈ ਦਰਬਾਰਾ ਸਿੰਘ ਨੂੰ ਵੀ ਵਾਪਸ ਮੋੜਨ ਲੱਗੇ, 9 ਸਾਲ ਦੀ ਉਮਰ ਹੈ, ਪਿਤਾ ਦੀ ਲੱਤ ਨੂੰ ਜੱਫਾ ਮਾਰ ਲਿਆ ਜੀ। ਪਿਤਾ ਜੀ ਮੈਂ ਤੁਹਾਡੇ ਨਾਲ ਹੀ ਜਾਵਾਂਗਾ। ਬਥੇਰਾ ਸਮਝਾਇਆ, ਨਹੀਂ ਮੈਂ ਤੁਹਾਡੇ ਨਾਲ ਹੀ ਸ਼ਹੀਦ ਹੋਵਾਂਗਾ, ਮੈਂ ਤੁਹਾਡੇ ਨਾਲ ਹੀ ਜਾਵਾਂਗਾ। ਵੇਖਿਆ ਨਹੀਂ ਕਿਤੇ, ਫਿਰ ਨਾਲ ਹੀ ਲੈ ਗਏ। ਨਨਕਾਣਾ ਸਾਹਿਬ ਪਹੁੰਚੇ, ਦਾਸ ਸਮਾਪਤੀ ਕਰੇ ਜੀ। ਦਰਸ਼ਨ ਕੀਤੇ। ਇਸੇ ਤਰ੍ਹਾਂ ਸਤਿਗੁਰ ਦੇ ਹਜ਼ੂਰ ਸੰਗਤ ਸਾਰੀ ਬੈਠ ਗਈ। ਭਾਈ ਲਛਮਣ ਸਿੰਘ ਜੀ ਧਾਰੋਵਾਲ ਸਤਿਗੁਰ ਦੇ ਤਾਬਿਆਂ ਬੈਠ ਗਏ ਜੀ। ਸਾਰੀ ਸੰਗਤ ਪਿਆਰ ਦੇ ਨਾਲ ਗੁਰਮੁਖੋ ਵਾਹਿਗੁਰੂ ਦਾ ਜਾਪ ਕਰਨਾ ਸ਼ੁਰੂ ਕਰ ਦਿੱਤਾ। ਸਾਰੀ ਸੰਗਤ ਬਹੁਤ ਪ੍ਰੇਮ ਦੇ ਨਾਲ ਕੀ ਜਪ ਰਹੀ ਸੀ? ਵਾਹਿਗੁਰੂ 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 ਵਾਹਿਗੁਰੂ। ਇਹ ਵਾਹਿਗੁਰੂ ਦਾ ਜਾਪ ਇਹ ਕਰਦੇ ਨੇ ਸਾਰੇ ਗੁਰਮੁਖ ਪਿਆਰੇ, ਸਾਰੀ ਸੰਗਤ ਲਗਭਗ 150 ਸਿੰਘ ਗੁਰਮੁਖੋ। ਤੇ ਕਹਿੰਦੇ ਨਰੈਣੂ ਪਾਪੀ ਨੇ, ਨਰੈਣੂ ਮਹੰਤ ਨੇ ਜੋ ਗੁੰਡਿਆਂ ਦਾ ਪ੍ਰਬੰਧ ਪਹਿਲਾਂ ਕੀਤਾ ਸੀ, ਗੋਲੀਆਂ ਦੀ ਬਰਸਾਤ ਸ਼ੁਰੂ ਕਰ ਦਿੱਤੀ, ਤੇਜ਼ ਹਥਿਆਰਾਂ ਦੇ ਨਾਲ ਵਾਰ ਕਰਨੇ ਸ਼ੁਰੂ ਕਰ ਦਿੱਤੇ, ਵੱਢਾ ਟੁੱਕੀ ਸ਼ੁਰੂ ਕਰ ਦਿੱਤੀ। ਇੱਥੋਂ ਦੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੋਲੀਆਂ ਲੱਗੀਆਂ, ਲਛਮਣ ਧਾਰੋਵਾਲ ਦੇ ਵੀ ਗੋਲੀਆਂ ਲੱਗੀਆਂ, ਗੁੰਡੇ ਅੰਦਰ ਦਾਖਲ ਹੋਏ। ਸਿੰਘਾਂ ਨੇ ਗੁਰਮੁਖ ਹਥਿਆਰ ਚੁੱਕਣੇ ਨਹੀਂ ਸਨ, ਅਰਦਾਸ ਕੀਤੀ ਸੀ, ਸਿੰਘਾਂ ਦੀ ਵੱਢ ਟੁੱਕ ਸ਼ੁਰੂ ਹੋ ਗਈ। ਤੇ ਇਹਨਾਂ ਨੂੰ ਇੱਕ ਸਿੰਘ ਨੇ ਭਾਈ ਦਰਬਾਰਾ ਸਿੰਘ ਨੂੰ ਚੁੱਕ ਕੇ ਨਾ ਅਲਮਾਰੀ ਦੇ ਅੰਦਰ ਬੰਦ ਕਰ ਦਿੱਤਾ। ਇਹ ਸਾਰੇ ਸਿੰਘ ਕੋਈ ਸਹਿਕਦੇ ਪਏ ਨੇ। ਭਾਈ ਲਛਮਣ ਸਿੰਘ ਜੀ ਨੂੰ ਜੰਡ ਦੇ ਨਾਲ ਪੁੱਠਾ ਬੰਨ੍ਹ ਕੇ ਅੱਗ ਲਾ ਦਿੱਤੀ ਤੇ ਕਹਿੰਦੇ ਅੰਦਰੋਂ ਅਲਮਾਰੀ 'ਚੋਂ ਆਵਾਜ਼ ਆ ਰਹੀ ਹੈ, ਮੈਂ ਵੀ ਪਿਤਾ ਜੀ ਦੇ ਨਾਲ ਸ਼ਹੀਦ ਹੋਵਾਂਗਾ, ਕਿਉਂਕਿ ਸ਼ਹੀਦ ਕਦੀ ਮਰਦੇ ਨਹੀਂ, ਸ਼ਹੀਦ ਸਦਾ ਜਿਉਂਦੇ ਰਹਿੰਦੇ ਨੇ। ਮੈਂ ਵੀ ਪਿਤਾ ਦੇ ਨਾਲ ਸ਼ਹੀਦ ਹੋਵਾਂਗਾ। ਦਾਦੀ ਅੰਮੀ ਕਿਹਾ ਕਰਦੀ ਸੀ, ਸ਼ਹੀਦ ਕਦੀ ਮਰਦੇ ਨਹੀਂ, ਸ਼ਹੀਦ ਸਦਾ ਜਿਉਂਦੇ ਰਹਿੰਦੇ ਨੇ। ਕਹਿੰਦੇ ਇੰਨੇ ਨੂੰ ਗੁੰਡੇ ਨੇ ਆਵਾਜ਼ ਸੁਣੀ, ਗੁੰਡੇ ਨੇ ਨਰੈਣੂ ਮਹੰਤ ਦੇ ਗੁੰਡੇ ਨੇ ਆਵਾਜ਼ ਸੁਣੀ, ਬਦਮਾਸ਼ ਨੇ ਆਵਾਜ਼ ਸੁਣੀ, ਕਿਤੇ ਅਲਮਾਰੀ ਖੋਲੀ, ਕੱਢ ਕੇ ਦੋ ਬੰਦਿਆਂ ਫੜੇ, ਇੱਕ ਨੇ ਬਾਹਾਂ ਫੜੀਆਂ, ਇੱਕ ਨੇ ਲੱਤਾਂ ਫੜੀਆਂ। ਕਹਿੰਦੇ ਟੋਟੇ ਟੋਟੇ ਕਰਕੇ ਪਿਤਾ ਦੇ ਉੱਪਰ ਸੁੱਟ ਕੇ ਤੇਲ ਪਾ ਕੇ ਅੱਗ ਲਾ ਦਿੱਤੀ। ਜੰਡ ਨੂੰ ਇਧਰ ਭਾਈ ਲਛਮਣ ਸਿੰਘ ਨੂੰ ਜਿਹਨੂੰ ਅੱਗ ਲਾਤੀ, ਬਾਕੀ ਸਿੰਘਾਂ ਨੂੰ ਅੱਗ ਲਾਤੀ। ਅੱਗ ਦੇ ਵਿੱਚੋਂ ਜੋ ਸਿੰਘ ਸਹਿਕਦੇ ਪਏ ਨੇ, ਫਿਰ ਵੀ ਇਹ ਆਵਾਜ਼ ਆਉਂਦੀ। ਕਿਹੜੀ ਆਵਾਜ਼ ਜੀ? ਇਹ ਪੜ੍ਹ ਕੇ ਸਮਾਪਤੀ ਜੀ। ਕੀ ਆਵਾਜ਼ ਆ ਰਹੀ ਆ? ਵੇਖੋ, ਸਿੰਘਾਂ ਦੇ ਟੋਟੇ ਟੋਟੇ ਹੋ ਗਏ, ਉੱਤੇ ਤੇਲ ਪਾ ਕੇ ਅੱਗ ਬਲਦੀ ਪਈ ਆ, ਪਰ ਜੋ ਸਿੰਘ ਮਾੜਾ ਮਾੜਾ ਸਹਿਕਦੇ ਪਏ ਨੇ, ਫਿਰ ਇੱਕ ਆਵਾਜ਼ ਆ ਰਹੀ। ਕੀ ਆਵਾਜ਼ ਆ ਰਹੀ ਜੀ? ਤਨ ਮਨ ਕਾਟ ਕਾਟ ਸਭ ਅਰਪੀ, ਤਨ ਮਨ ਕਾਟ ਕਾਟ ਸਭ ਅਰਪੀ, ਤਨ ਮਨ
ਤਨ ਮਨ ਕਾਟ ਕਾਟ ਸਭ ਅਰਪੀ, ਤਨ ਮਨ ਕਾਟ ਕਾਟ ਸਭ ਅਰਪੀ।
ਵਿੱਚ ਅਗਨੀ ਆਪ ਜਲਾਈ, ਵਿੱਚ ਅਗਨੀ ਆਪ ਜਲਾਈ, ਵਿੱਚ ਅਗਨੀ
ਵਿੱਚ ਅਗਨੀ ਆਪ ਜਲਾਈ, ਵਿੱਚ ਅਗਨੀ ਆਪ ਜਲਾਈ।
ਵਿੱਚ ਅਗਨੀ ਆਪ ਜਲਾਈ, ਵਿੱਚ ਅਗਨੀ ਆਪ ਜਲਾਈ, ਵਿੱਚ ਅਗਨੀ
ਵਿੱਚ ਅਗਨੀ ਆਪ ਜਲਾਈ, ਵਿੱਚ ਅਗਨੀ ਆਪ ਜਲਾਈ।
ਲਗ।